ਬਿਨਾਂ ਤਕਨੀਕ ਤੋਂ ਲੜਾਈਆਂ ਲੜਨੀਆਂ ਨੁਕਸਾਨ ਦਾ ਘਰ ਹੁੰਦਾ ਹੈ। ਪਹਿਲਾਂ ਸਾਡਾ ਸੱਤ ਸੌ ਕਿਸਾਨ ਦਿੱਲੀ ਮਾਰਿਆ ਗਿਆ, ਕੋਈ ਭੱਤਾ ਨਹੀਂ ਮਿਲਿਆ ਕਿਸੇ ਨੂੰ, ਕੁਛ ਨਹੀਂ ਮਿਲਿਆ। ਹੁਣ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਹੈ। ਹੋਰ ਅਨੇਕਾਂ ਸੈਂਕੜੇ ਕਿਸਾਨ ਆ ਜਿਹੜੇ ਠੰਡ ਨਾਲ ਜੂਝ ਰਹੇ ਹੈ। ਕੇਂਦਰ ਸਰਕਾਰ ਦੇ ਬੁਲਾਰੇ ਨੇ ਕਿਹਾ ਹੈ ਕਿ ਐਮਐਸਪੀ ਨਹੀਂ ਦੇਵਾਂਗੇ। ਇਸ ਤਰ੍ਹਾਂ ਡਰਾ ਕੇ ਐਮਐਸਪੀਆਂ ਨਹੀਂ ਮਿਲਦੀਆਂ, ਬੈਠ ਕੇ ਗੱਲ ਹੁੰਦੀ ਹੈ, ਬੈਠ ਕੇ ਮਸਲੇ ਹੱਲ ਹੁੰਦੇ ਹੈ। ਉਹ ਕਹਿੰਦੇ ਅੱਜ ਡੱਲੇਵਾਲ ਸਾਹਿਬ ਬੈਠੇ ਹੈ ਧਰਨੇ ਤੇ, ਐਮਐਸਪੀ ਦਿਓ, ਕੱਲ੍ਹ ਨੂੰ ਕੋਈ ਹੋਰ ਬੈਠ ਜਾਊਗਾ, ਆਹ ਕੁਛ ਕਰੋ, ਪਰਸੋਂ ਕੋਈ ਹੋਰ ਬੈਠ ਜਾਊਗਾ, ਆਹ ਕੁਛ ਕਰੂਗਾ। ਉਹ ਕਹਿੰਦੇ ਸਾਡੇ ਕੋਲੇ ਪੱਕੀ ਰਿਪੋਰਟ ਹੈ, ਸਾਡੇ ਕੋਲੇ ਖੁਫੀਆ ਏਜੰਸੀਆਂ ਤੋਂ ਰਿਪੋਰਟ ਮੰਗਾਈ ਹੈ ਕਿ ਇਹ ਕਿਸਾਨ ਪਿੰਡਾਂ ਦੇ ਵਿੱਚੋਂ ਛੋਟੇ ਕਿਸਾਨਾਂ ਨੂੰ ਮਗਰ ਲਾ ਕੇ ਲਿਆਉਂਦੇ ਹੈ, ਉਹਨਾਂ ਨੂੰ ਜਿਹੜਾ ਹੈਗਾ ਲਾਲਚ ਦਿੱਤਾ ਜਾਂਦਾ ਵੀ ਤੁਹਾਡੀਆਂ ਲਿਮਟਾਂ ਮਾਫ ਕਰਾਵਾਂਗੇ, ਤੁਹਾਡੇ ਜਿਹੜੇ ਹੈਗੇ ਆ ਲੋਨ ਮਾਫ ਕਰਾਵਾਂਗੇ ਤੇ ਤੁਹਾਨੂੰ ਆਹ ਕੁਛ ਦਵਾਵਾਂਗੇ ਤੇ ਤੁਸੀਂ ਆੜ੍ਹਤੀਆਂ ਦੇ ਪੈਸੇ ਨਾ ਦਿਓ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਕਹਿੰਦਾ ਉਹ ਇਸ ਲਾਲਚ ਦੇ ਵਿੱਚ ਮਗਰ ਲੱਗ ਜਾਂਦੇ ਆ ਕਹਿੰਦੇ, ਤੇ ਮੁੜ ਕੇ ਉਹ ਨਾ ਖੇਤ ਜਾਂਦੇ ਆ ਤੇ ਡੰਡੇ 'ਚ ਝੰਡਾ ਪਾ ਕੇ ਇਹਨਾਂ ਨਾਲ ਬੈਠੇ ਰਹਿੰਦੇ ਆ। ਮੁੜ ਕੇ ਉਹਨਾਂ ਨੂੰ ਕੰਮ ਲਾ ਦਿੰਦੇ ਆ ਵੀ ਤੁਸੀਂ ਪਰਚੀਆਂ ਕੱਟੋ ਤੇ ਘਿਓ ਰਾਸ਼ਨ ਪਾਣੀ ਇਕੱਠਾ ਕਰੋ ਤੇ ਟਰਾਲੀ ਕਹਿੰਦੇ ਲੱਕੜਾਂ ਦੀ ਭਰੋ, ਤੇ ਉੱਥੇ ਬੈਠ ਕੇ ਕਹਿੰਦੇ ਦੇਸੀ ਘਿਓ ਦੇ ਪਰੌਂਠੇ ਖਾਂਦੇ ਆ ਤੜਕੇ ਲਾ ਕੇ। ਈਵਨ ਕਿ ਇੱਥੋਂ ਤੱਕ ਵੀ ਬੁਲਾਰੇ ਨੇ ਕਿਹਾ ਹੈ ਕਿ ਜਿਹੜੇ ਛੋਟੇ ਮਜ਼ਦੂਰ ਹੈ ਉਹ ਪੰਜ ਪੰਜ ਸੌ ਸੱਤ ਸੱਤ ਸੌ ਦੀ ਦਿਹਾੜੀ ਜਾ ਕੇ ਵੀ ਪੰਜ ਪੰਜ ਦੋ ਦੋ ਕਿੱਲੇ ਦੋ ਕਿੱਲੇ ਪੰਜ ਕਿੱਲੇ ਜ਼ਮੀਨ ਬੈ ਖਰੀਦੀ ਬੈਠਿਆ ਤੇ ਨਾਲ ਆਪਦੇ ਬੱਚਿਆਂ ਨੂੰ ਜਿਹੜਾ ਪੜ੍ਹਾਇਆ ਤੇ ਲਿਖਾਇਆ ਤੇ ਵਿਆਹ ਕੀਤੇ ਹੈ। ਤੇ ਇਹਨਾਂ ਨੂੰ ਕਹਿੰਦੇ ਵਿਰਾਸਤ ਵਿੱਚ ਮਿਲੀਆਂ ਜ਼ਮੀਨਾਂ ਤੇ ਉਹਦੇ ਤੇ ਛਾਲਾਂ ਮਾਰ ਕੇ ਸਰਕਾਰ ਨੂੰ ਡਰਾਉਣਾ ਚਾਹੁੰਦੇ ਆ। ਇੱਕ ਪੰਜ ਸੱਤ ਸੌ ਰੁਪਈਆ ਰੋਜ਼ ਕਮਾਉਣ ਵਾਲਾ ਮਜ਼ਦੂਰ ਉਹ ਕਹਿੰਦੇ ਕਾਮਯਾਬ ਹੈ, ਤੇ ਫਿਰ ਇਹ ਕਿਉਂ ਨਹੀਂ ਕਾਮਯਾਬ? ਸਰਕਾਰ ਦੇ ਬੁਲਾਰੇ ਨੇ ਕਿਹਾ ਹੈ ਕਿ ਐਮਐਸਪੀ ਨਾ ਅੱਜ ਦੇਈਏ ਨਾ ਕੱਲ੍ਹ ਦੇਈਏ। ਇਹ ਥੋੜ੍ਹੋ ਆ ਕਹਿੰਦੇ ਵੀ ਮਤਲਬ ਇੱਥੇ ਕੋਈ ਮਰ ਗਿਆ ਕਰ ਗਿਆ ਤੇ ਸਾਨੂੰ ਇਹਨੂੰ ਨੌਕਰੀਆਂ ਦਿਓ ਜੀ, ਇਹਨੂੰ ਮੁਆਵਜ਼ਾ ਦਿਓ ਜੀ, ਇਹਨੂੰ ਆਹ ਦਿਓ ਜੀ, ਇਹਨੂੰ ਆਹ ਦਿਓ। ਉਹ ਕਹਿੰਦੇ ਸਰਕਾਰ ਦੀਆਂ ਪਾਲਿਸੀਆਂ ਹੁੰਦੀਆਂ ਤੇ ਨਾਲ ਅਸੀਂ ਵੀ ਉਹ ਕਹਿੰਦੇ ਕਾਨੂੰਨ ਦੇ ਬੱਧੇ ਹੋਏ ਹੈ, ਕਾਨੂੰਨ ਦੇ ਵਿੱਚ ਬੰਨੇ ਹੋਏ ਹੈ, ਕਾਨੂੰਨ ਦੀ ਪਾਲਣਾ ਕਰਦੇ ਹੈ। ਅਸੀਂ ਇਕੋਨਮੀ ਨੂੰ ਦੇਖਣਾ, ਅਸੀਂ ਟੈਕਸਾਂ ਦੇ ਵਿੱਚ ਕਮਾਈ ਨੂੰ ਇਕੱਠਾ ਕਰਕੇ ਤਨਖਾਹਾਂ ਦੇਣੀਆਂ, ਹੋਰ ਇੰਡਸਟਰੀਲਿਸਟ ਦੀਆਂ ਜਿਹੜੀਆਂ ਹੈਗੀਆਂ ਲੋੜਾਂ ਨੂੰ ਪੂਰਾ ਕਰਨਾ, ਹੋਰ ਵਰਗ ਦਾ ਖਿਆਲ ਰੱਖਣਾ, ਇਹ ਸਾਡਾ ਮੁੱਢਲਾ ਕੰਮ ਹੈ ਸਰਕਾਰ ਦਾ। ਉਹ ਕਹਿੰਦੇ ਸਰਕਾਰ ਕੋਈ ਤਾਹਾਂ ਤੋਂ ਨਹੀਂ ਆਈ, ਸਰਕਾਰ ਲੋਕ ਹੀ ਬਣਾਉਂਦੇ ਹੈ। ਤੇ ਨਾਲ ਉਹਨਾਂ ਨੇ ਕਿਹਾ ਕਿ ਅੱਸੀ ਪਰਸੈਂਟ ਜਿਹੜਾ ਛੋਟਾ ਕਿਸਾਨ ਆ ਉਹ ਕੇਂਦਰ ਸਰਕਾਰ ਦੇ ਨਾਲ ਹੈ, ਜਿਨ੍ਹਾਂ ਨੂੰ ਮੋਦੀ ਸਾਹਿਬ ਜਾਂ ਕੇਂਦਰ ਸਰਕਾਰ ਦੋ ਦੋ ਹਜ਼ਾਰ ਰੁਪਇਆ ਫਰਦ ਦੇ ਮੁਤਾਬਕ ਪਾਉਂਦੀ ਹੈ। ਇਹ ਕੁਝ ਆਗੂ ਹੈ ਕਹਿੰਦੇ ਉਹ ਆਪੂ ਬਣੇ ਚੌਧਰੀ ਬਣ ਕੇ ਇਹਨਾਂ ਛੋਟੇ ਕਿਸਾਨਾਂ ਨੂੰ ਮਗਰ ਲਾ ਕੇ ਉਹਨਾਂ ਨੂੰ ਡਿਫਾਲਟਰ ਬਣਾਤਾ, ਉਹਨਾਂ ਦਾ ਸਿਬਲ ਡਾਊਨ ਕਰਤਾ, ਉਹਨਾਂ ਦਾ ਕਰੈਕਟਰ ਕੈਰੀਅਰ ਇਹਨਾਂ ਨੇ ਡਾਊਨ ਕਰਤਾ ਵੀ ਤੂੰ ਆੜ੍ਹਤੀਆਂ ਦੇ ਪੈਸੇ ਨਾ ਦੇਈਂ, ਤੂੰ ਕਿਸੇ ਲਿਮਟ ਨੂੰ ਨਹੀਂ ਭਰਨਾ, ਅਸੀਂ ਝੰਡੇ 'ਚ ਡੰਡੇ 'ਚ ਝੰਡਾ ਪਾ ਕੇ ਤੇਰਾ ਮਾਫ ਕਰਾਵਾਂਗੇ। ਤੇ ਉਹ ਜਿਹੜੇ ਛੋਟਾ ਕਿਸਾਨ ਆ ਉਹ ਐਂਡ ਤੇ ਅੰਤ ਤੇ ਜਾ ਕੇ ਜਿਹੜੀ ਆਪਣੀ ਜ਼ਮੀਨ ਆ ਵਿਚਾਰਾ ਉਹ ਕਹਿੰਦੇ ਵੇਚ ਦਿੰਦਾ। ਸਰਕਾਰ ਦੇ ਬੁਲਾਰੇ ਦੀਆਂ ਟਿੱਪਣੀਆਂ ਨਾ। ਤੇ ਨਾਲ ਉਹਨਾਂ ਨੇ ਇੱਕ ਸਰਵੇ ਇਹ ਵੀ ਕਿਹਾ ਕਿ ਆਰਟੀਆਈ ਮੰਗ ਲਓ ਜਾਂ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਜਿਹੜੇ ਕਿਸਾਨ ਕੋਲੇ ਅਠਾਹਠ ਪਰਸੈਂਟ ਜ਼ਮੀਨ ਸੀ, ਅੱਜ ਉਹਦੇ ਕੋਲ ਅਠੱਤੀ ਪਰਸੈਂਟ ਹੋ ਗਈ। ਜਿਹੜਾ ਮਜ਼ਦੂਰੀ ਕਰਦਾ, ਜਿਹੜਾ ਦਿਹਾੜੀ ਕਰਦਾ, ਜਿਹੜਾ ਚਾਰ ਸੌ ਤੇ ਦਿਹਾੜੀ ਜਾਂਦਾ, ਉਹ ਜ਼ਮੀਨਾਂ ਬੈ ਲੈ ਗਿਆ ਤੇ ਇਹਨਾਂ ਕੋਲੇ ਅੱਜ ਉਲਟ ਹੋ ਗਿਆ, ਅਠਾਹਠ ਪਰਸੈਂਟ ਮਜ਼ਦੂਰ ਲੈ ਗਏ ਤੇ ਅਠੱਤੀ ਪਰਸੈਂਟ ਕਿਸਾਨਾਂ ਕੋਲੇ ਲੈ ਗਏ। ਉਹ ਕਹਿੰਦੇ ਵੱਡੀਆਂ ਗੱਡੀਆਂ ਰੱਖਣੀਆਂ, ਥਾਰਾਂ ਰੱਖਣੀਆਂ, ਹੋਰ ਵੱਡੇ ਟਰੈਕਟਰ ਰੱਖਣੇ, ਲੋੜ ਤੋਂ ਵੱਧ ਖਰਚੇ ਕਰਨੇ, ਲੋੜ ਤੋਂ ਵੱਧ ਖਾਣਾ ਪੀਣਾ, ਲੋੜ ਤੋਂ ਵੱਧ ਜਿਹੜਾ ਹੈਗੀ ਆਪਣੀ ਐਸ਼ੋ ਆਰਾਮ ਕਰਨਾ, ਕਹਿੰਦਾ ਉਹ ਕਿਹੜੇ ਹਿੱਸੇ ਪਾਉਂਗੇ? ਉੱਥੇ ਸਰਕਾਰਾਂ ਕੁਛ ਨਹੀਂ ਦਿੰਦੀਆਂ। ਤੇ ਸਰਕਾਰਾਂ ਨੂੰ ਕਿਹੜਾ ਪੁੱਛ ਕੇ ਕਹਿੰਦਾ ਇਹ ਲੈਂਦੇ ਨੇ? ਜਦੋਂ ਅਸੀਂ ਲਿਮਟਾਂ ਬਣਾਉਣੇ ਆ ਤੇ ਲਿਮਟਾਂ ਜਿਹੜੀਆਂ ਉਹ ਲਿਮਟ ਵਾਸਤੇ ਨਹੀਂ ਵਰਤਦੇ, ਉਹ ਤਾਂ ਫਿਰ ਬਾਪੂ ਦੇ ਗਲ ਵਿੱਚ ਸਾਫਾ ਪਾ ਲੈਂਦਾ ਮੁੰਡਾ ਵੀ ਦਸ ਲੱਖ ਦੀ ਲਿਮਟ ਹੈ ਜੀ, ਦੋ ਲੱਖ ਰੁਪਏ ਆੜ੍ਹਤੀ ਤੋਂ ਫੜ ਲਾ, ਬਾਰਾਂ ਲੱਖ ਦੀ ਮੈਨੂੰ ਥਾਰ ਲਿਆ ਕੇ ਦੇ। ਇਹਨਾਂ ਕੰਮਾਂ ਦੇ ਵਿੱਚ ਪੈਸੇ ਲਾਏ ਹੋਏ ਹੈ। ਤੇ ਨਾਲ ਉਹਨਾਂ ਨੇ ਕਿਹਾ ਕਿ ਜਿਹੜੇ ਛੋਟੇ ਕਿਸਾਨ ਆ ਉਹਨਾਂ ਨੂੰ ਡਿਫਾਲਟਰ ਬਣਾ ਕੇ ਉਹਨਾਂ ਦੀ ਇਮੇਜ ਖਰਾਬ ਕਰਤੀ, ਸਿਬਲ ਡਾਊਨ ਹੋ ਗਿਆ, ਜਿਹੜਾ ਕਿ ਉਹ ਹਜੇ ਵੀ ਕਾਮਯਾਬ ਹੋ ਸਕਦੇ ਆ ਜੇ ਇਹਨਾਂ ਦੇ ਮਗਰ ਨਾ ਲੱਗਣ। ਉਹਨਾਂ ਨੂੰ ਮਗਰ ਲਾਇਆ ਜਾਂਦਾ ਕਿ ਤੁਹਾਡਾ ਆਹ ਕਰਾਂਗੇ, ਤੁਹਾਡਾ ਉਹ ਕਰਾਂਗੇ। ਕੋਈ ਵੀ ਨਾਲ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕੋਈ ਵੀ ਯੂਨੀਅਨ ਨੇ ਮੰਗ ਆ ਜਿਹੜੀ ਉਹ ਮਨਾਈ ਹੋਵੇ ਜਾਂ ਯੂਨੀਅਨ ਨੇ ਕੁਝ ਕੀਤਾ ਹੋਵੇ ਇਹਨਾਂ ਦਾ ਚੰਗਾ ਤਾਂ ਦੱਸ ਦਿਓ। ਖੇਤੀ ਬਿੱਲ ਸੀ, ਖੇਤੀ ਬਿੱਲਾਂ ਦੀ ਗੱਲ ਕੀਤੀ, ਉਹ ਕਹਿੰਦੇ ਨਹੀਂ ਚੰਗਾ ਲੱਗਿਆ ਤਾਂ ਵਾਪਸ ਲੈ ਲਏ, ਨੁਕਸਾਨ ਕਿਸਾਨਾਂ ਦਾ ਹੋਇਆ। ਅੱਜ ਤੋਂ ਦਸ ਸਾਲਾਂ ਨੂੰ ਕਹਿਣਗੇ ਕਿ ਉਹ ਖੇਤੀ ਬਿੱਲ ਚੰਗੇ ਸੀ। ਹੁਣ ਦੇਖੋ ਜਿਹੜੇ ਕਿਸਾਨ ਖੇਤੀ ਕਰਦੇ ਆ ਜਾਂ ਇਕੋਨਮੀ ਨਾਲ ਜਾਂ ਮਤਲਬ ਜਿਹੜੀ ਹੈਗੀ ਹੈ ਆਰਥਿਕਤਾ ਨਾਲ ਜੂਝ ਰਹੇ ਜਾਂ ਸੰਗ ਸਮਝਦੇ ਆ ਇਸ ਗੱਲ ਨੂੰ, ਆਰਥਿਕਤਾ ਨੂੰ ਸਮਝਦੇ ਆ, ਦੇਸ਼ ਦੀ ਇਕੋਨਮੀ ਨੂੰ ਸਮਝਦੇ ਆ, ਉਹ ਦੱਸ ਸਕਦੇ ਆ ਵੀ ਬਿੱਲ ਮਾੜੇ ਆ ਜਾਂ ਚੰਗੇ ਆ ਜਾਂ ਚੰਗੇ ਸੀ ਜਾਂ ਮਾੜੇ ਸੀ। ਇਸ ਕਰਕੇ ਜਿਹੜਾ ਹੈਗਾ ਕੁਛ ਬੰਦਿਆਂ ਨੂੰ ਉਹ ਕਹਿੰਦੇ ਇਹ ਵੀ ਨਹੀਂ ਪਤਾ ਵੀ ਸਾਡੇ ਪਿੰਡ ਦਾ ਖੇਤਰਫਲ ਕਿੰਨਾ ਹੈ। ਤੇ ਇਸ ਕਰਕੇ ਜਿਹੜਾ ਹੈਗਾ ਕਿਸਾਨ ਤੇ ਜਿਹੜੀ ਸੌਰੀ ਸਰਕਾਰ ਤੇ ਦਬਾਅ ਬਣਾ ਰਹੇ ਆ। ਦਬਾਅ ਨਾਲ ਕਦੇ ਕੁਛ ਵੀ ਨਹੀਂ ਹੁੰਦਾ ਤੇ ਦਬਾਅ ਨਾਲ ਕਦੇ ਸਾਰਥਕ ਨਤੀਜੇ ਨਹੀਂ ਮਿਲਦੇ ਹੁੰਦੇ, ਸਾਰਥਕ ਰਿਜ਼ਲਟ ਨਹੀਂ ਮਿਲਦੇ ਹੁੰਦੇ, ਚੰਗੇ ਕੰਮ ਆ ਜਿਹੜੇ ਉਹ ਨਹੀਂ ਹੁੰਦੇ। ਕਿਸੇ ਨੂੰ ਪ੍ਰੈਸ਼ਰਾਈਜ਼ ਕਰਨਾ, ਹੁਣ ਭੁੱਖਾ ਮਰਨਾ, ਭੁੱਖ ਭੁੱਖਾ ਰਹਿ ਕੇ ਵੀ ਆਹ ਕਰ ਦਿਓ, ਉਹ ਕਰ ਦਿਓ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਇਹ ਇੱਕ ਸਿਰਫ ਕਹਿੰਦੇ ਡਰਾਉਣਾ ਤੇ ਇੱਕ ਡਰਾਮਾ ਹੈ।
ਤੇ ਨਾਲ ਉਹਨਾਂ ਨੇ ਕਿਹਾ ਕਿ ਜਾ ਕੇ ਚੈੱਕ ਕਰ ਲਓ, ਦੇਸੀ ਘਿਓ ਦੇ ਪਰੌਂਠੇ ਖਾਂਦੇ ਆ ਔਰ ਉਹਨਾਂ ਨੂੰ ਛੋਟਿਆਂ ਨੂੰ ਭੇਜ ਦਿੰਦੇ ਆ ਵੀ ਲੱਕੜਾਂ ਲਿਆਓ ਪਿੰਡਾਂ ਚੋਂ ਮੰਗ ਕੇ, ਇਕੱਠੀਆਂ ਕਰੋ, ਟਰਾਲੀਆਂ ਭਰੋ, ਰਾਸ਼ਨ ਪਾਣੀ ਇਕੱਠਾ ਕਰੋ। ਤੇ ਨਾਲ ਇਹ ਵੀ ਕਿਹਾ ਕਿ ਅਸੀਂ ਇਹ ਕਹਿੰਦੇ ਆ, ਬੁਲਾਰੇ ਦੇ ਜਿਹੜੀ ਟਿੱਪਣੀ ਹੈ ਕਿ ਅੱਜ ਤੱਕ ਕੋਈ ਆਗੂ ਮਰਿਆ? ਜਿੰਨੇ ਆ ਛੋਟੇ ਕਿਸਾਨ, ਛੋਟੇ ਜ਼ਿਮੀਂਦਾਰ, ਛੋਟੇ ਵਿਚਾਰੇ, ਉਹ ਕਹਿੰਦੇ ਮਰਿਆ। ਅੱਜ ਤੱਕ ਕੋਈ ਆਗੂ ਦੱਸਦੇ ਵੀ ਮੈਂ ਮਰਿਆ? ਤਾਂ ਉਹਦੇ ਵਿੱਚੋਂ ਆਗੂਆਂ ਦੇ ਵਿੱਚੋਂ ਕਿਹਾ ਕਿ ਪੋਲੀਟੀਕਲ ਲੀਡਰ ਬਣ ਜਾਂਦੇ ਆ। ਨਾਲ ਉਹਨਾਂ ਨੇ ਕਿਹਾ ਕਿ ਜਿਵੇਂ ਅਜਮੇਰ ਸਿੰਘ ਲੱਖੋਵਾਲ ਹੈ, ਉਹ ਜਾ ਕੇ ਲੀਡਰ ਬਣ ਗਿਆ, ਬਾਦਲ ਦੇ ਨਾਲ ਮੰਡੀਕਰਨ ਬੋਰਡ ਦੇ ਚੇਅਰਮੈਨ ਬਣ ਗਏ, ਪੁੱਤ ਪੋਤਿਆਂ ਦੀਆਂ ਖੱਟ ਗਏ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਜ਼ਿਲ੍ਹੇ ਬਾਈ ਤੇਈ ਹੈ ਤੇ ਜਥੇਬੰਦੀਆਂ ਬੱਤੀ ਹੈ। ਇੱਕ ਜ਼ਿਲ੍ਹੇ ਦੇ ਵਿੱਚ ਹੁੰਦਾ, ਕਹਿੰਦੇ ਇਹਨਾਂ ਦੀ ਆਪਸ ਵਿੱਚ ਨਹੀਂ ਬਣਦੀ, ਦੂਜਾ ਦੂਜੇ ਤੇ ਦੋਸ਼ ਲਾਉਣ ਦਾ ਵੀ ਆਹ ਪੈਸੇ ਖਾ ਗਏ, ਖਾਧੇ ਨਾ ਖਾਧੇ ਉਹ ਨਹੀਂ ਪਤਾ, ਪਰ ਜਦੋਂ ਆਪਸ ਵਿੱਚ ਲੜ ਪੈਂਦੇ ਆ ਤਾਂ ਉਹ ਮਤਲਬ ਜਿਹੜੀ ਗੱਲ ਆ ਸਾਹਮਣੇ ਆ ਜਾਂਦੀ ਹੈ। ਇਸ ਕਰਕੇ ਕਿਹਾ ਕਿ ਐਮਐਸਪੀ ਨਾ ਅੱਜ ਦਈਏ ਨਾ ਕੱਲ੍ਹ ਦਈਏ, ਤੇ ਕਿਸਾਨ ਪਰੌਂਠੇ ਖਾਂਦੇ ਆ ਦੇਸੀ ਘਿਓ ਦੇ, ਬੜਾ ਕੁਛ ਉਹਨਾਂ ਨੇ ਕਿਹਾ। ਤੇ ਸਰਕਾਰ ਇਸ ਮਾਮਲੇ 'ਚ ਝੁਕਣ ਦੀ ਝੁਕਣ ਵਾਲੀ ਲੱਗਦੀ ਨਹੀਂ। ਤੇ ਫੇਰੂ ਮਾਨ ਵੀ ਜਿਹੜਾ ਸੀਗਾ ਕਿਸਾਨ ਆਗੂ ਸੀਗਾ, ਉਹ ਨੱਬੇ ਦਿਨ ਕੱਟ ਗਿਆ ਸੀ, ਉਸ ਤੋਂ ਬਾਅਦ ਉਹਦੀ ਮੌਤ ਹੋ ਗਈ ਸੀ। ਅੱਜ ਡੱਲੇਵਾਲ ਸਾਹਿਬ ਨੂੰ ਬਿਆਲੀ ਦਿਨ ਹੋਏ ਆ। ਇੱਕ ਟੈਂਕੀ ਤੋਂ ਛਾਲ ਮਾਰ ਕੇ ਆਤਮ ਹੱਤਿਆ ਕਰ ਗਿਆ ਸੀ। ਤੇ ਕੋਈ ਇੱਕ ਹੋਰ ਲੀਡਰ ਸੀਗਾ ਜਿਹੜਾ ਕਿ ਜਥੇਬੰਦੀਆਂ ਜਿਹੜੇ ਹੈਗੇ ਆਪਣੇ ਖਾੜਕੂ ਲਹਿਰ ਜਿਹੜੇ ਹੈਗੀ ਦੇ ਵਿੱਚ, ਖਾੜਕੂ ਲਹਿਰ ਦੇ ਵਿੱਚ ਜਿਹੜੇ ਮੁੰਡੇ ਅੰਦਰ ਨਾ ਬੰਦੀ ਸਿੰਘ ਕਹਿੰਦੇ ਉਹਨੂੰ, ਉਹਨਾਂ ਨੂੰ ਸੁਣਾਉਣ ਬਦਲੇ ਆਪਦਾ ਸਰੀਰ ਨੂੰ ਡੈਮੇਜ ਕਰ ਲਿਆ, ਉਹਦਾ ਕੋਈ ਰਿਜ਼ਲਟ ਨਹੀਂ ਮਿਲਿਆ। ਇਸ ਕਰਕੇ ਜਿਹੜਾ ਹੈਗਾ ਕਾਹਲੀ ਨਾਲ ਲਏ ਫੈਸਲੇ ਆ ਜਿਹੜੇ ਉਹ ਨੁਕਸਾਨ ਪਹੁੰਚਾਉਂਦੇ ਆ ਤੇ ਸਰਕਾਰ ਇਸ ਮਾਮਲੇ 'ਚ ਝੁਕਣ ਵਾਲੀ ਨਹੀਂ। ਬੜੀਆਂ ਕੇਂਦਰੀ ਸਰਕਾਰ ਦੇ ਕੇਂਦਰ ਸਰਕਾਰ ਦੇ ਕੇਂਦਰੀ ਵਿਅਕਤੀ ਨੇ ਕਿਹਾ ਕਿ ਇਹ ਸਾਰਾ ਕੁਝ ਅਸੀਂ ਸੀਆਈਡੀ ਤੋਂ ਸਰਵੇ ਰਿਪੋਰਟ ਕਰਵਾਈ ਹੈ ਕਿ ਭਾਈ ਉੱਥੇ ਇਹ ਐਸ਼ੋ ਆਰਾਮ ਕਰਦੇ ਆ, ਛੋਟੇ ਕਿਸਾਨਾਂ ਤੋਂ ਸਾਰਾ ਕੁਝ ਮੰਗਾ ਕੇ ਤੇ ਛਕ ਛਕਾ ਜਾਂਦੇ ਆ, ਤੇ ਇਹ ਜਿਹੜੇ ਹੈਗੇ ਆ ਛੋਟੇ ਬੰਦੇ ਆ ਜਿਹੜੇ ਉਹ ਵਿਚਾਰੇ ਡਿਫਾਲਟਰ ਹੋ ਜਾਂਦੇ ਆ। ਤੇ ਸੱਤਰ ਪਰਸੈਂਟ ਉਹ ਕਹਿੰਦੇ ਜਿਹੜੇ ਛੋਟੇ ਦੋ ਦੋ ਕਿੱਲਿਆਂ ਵਾਲੇ, ਤਿੰਨ ਤਿੰਨ ਕਿੱਲਿਆਂ ਵਾਲੇ ਕਿਸਾਨ ਆ, ਉਹ ਅੱਜ ਵੀ ਕੇਂਦਰ ਸਰਕਾਰ ਨੂੰ ਚੰਗਾ ਕਹਿੰਦੇ ਆ, ਕੇਂਦਰ ਸਰਕਾਰ ਦੀਆਂ ਪਾਲਿਸੀਆਂ ਨੂੰ ਮੰਨਦੇ ਆ। ਕੇਂਦਰ ਸਰਕਾਰ ਉਹਨਾਂ ਦੇ ਖਾਤੇ 'ਚ ਦੋ ਦੋ ਹਜ਼ਾਰ ਰੁਪਇਆ ਜਾਂ ਹਜ਼ਾਰ ਹਜ਼ਾਰ ਰੁਪਇਆ ਜਿਹੜੀ ਪਾਉਂਦੀ ਹੈ। ਤੇ ਜਿਹੜੇ ਦੋ ਤਿੰਨ ਪਰਸੈਂਟ ਘਰੋਂ ਵਿਹਲੇ, ਉਹ ਕਹਿੰਦੇ ਵੀ ਮਤਲਬ ਇਹਨਾਂ ਨੂੰ ਗੁੰਮਰਾਹ ਕਰਕੇ ਇੱਧਰ ਸੜਕਾਂ ਤੇ ਲੈ ਗਏ, ਉੱਧਰ ਫੈਕਟਰੀ ਘੇਰ ਲਈ, ਇੱਧਰ ਉਹ ਘੇਰ ਲਈ, ਜਿੰਨੇ ਪ੍ਰੋਜੈਕਟ ਆ ਸਾਰੇ ਪੰਜਾਬ ਦੇ ਇਹਨਾਂ ਨੇ ਬਰਬਾਦ ਕਰ ਰੱਖ ਬਰਬਾਦ ਕਰਕੇ ਰੱਖਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।